ਅੱਛਾ ਮਾਲੀ, ਬੂਟੇ ਤੈਂ ਇਹੇ ਜਿਹੇ ਲਾਉਣੇ ਨੇ ਵੀ ਉਹਨਾਂ ਤੇ ਫੁੱਲ ਲੱਗ ਜਾਣ। ਫੁੱਲ ਲੱਗਣਗੇ ਉਹਨਾਂ ਤੇ?
ਨਾ, ਫੁੱਲ ਨਹੀਂ, ਐਡੇ ਐਡੇ ਅੰਬ ਲੱਗਣਗੇ। ਉਹ ਭਰਾਵਾ, ਹੁਣ ਜਦੋਂ ਫੁੱਲਾਂ ਵਾਲੇ ਬੂਟੇ ਨੇ, ਫੁੱਲ ਹੀ ਲੱਗਣਗੇ।
ਉਹ ਤੂੰ ਮੈਨੂੰ ਸਹੀ ਗੱਲ ਦੱਸ, ਤੂੰ ਤਾਂ ਮਜ਼ਾਕ ਚ ਲੈ ਜਾਂਦਾ।
ਮਜ਼ਾਕ 'ਚ ਤੂੰ ਲੈ ਕੇ ਜਾਨਾ ਹੈ।
ਅੱਛਾ, ਆਪਾਂ ਨੇ ਨਾ ਇਹੇ ਜਿਹੇ ਤਰੀਕੇ ਨਾਲ ਬੂਟੇ ਲਾਉਣੇ ਨੇ
ਹਾਂ।
ਵੀ ਮੇਰੇ ਕੋਲੇ ਗੱਡੀਆਂ ਵਾਲਿਆਂ ਦੇ ਕਈ ਦੇ ਫੋਨ ਆ ਗਏ।
ਹਾਂ। ਹਾਂ। ਅੱਛਾ।
ਆ ਮੂਹਰੇ ਹੁਣ ਵਿਆਹਾਂ ਦਾ ਸੀਜ਼ਨ ਖੁੱਲੂਗਾ, ਮੌਸਮ ਬਦਲੀ ਜਾਂਦਾ ਏ।
ਹਾਂ।
ਵੀ ਕੱਲੇ ਕੱਲੇ ਬੂਟੇ ਤੇ ਐਡੇ ਐਡੇ ਫੁੱਲ ਲੱਗਣੇ ਚਾਹੀਦੇ ਨੇ। ਆਪਾਂ ਹੁਣ ਵਿਆਹ ਵਾਲੀਆਂ ਗੱਡੀਆਂ ਦੀ ਡੈਕੋਰੇਸ਼ਨ ਦਾ ਕੰਮ ਚਲਾਵਾਂਗੇ।
ਹੂੰ।
ਤਾਂ ਕਰਕੇ ਮੈਂ ਹੁਣ ਤੇਥੋਂ ਬੂਟੇ ਲਵਾਉਣਾ, ਤਾਂ ਹੀ ਤੈਨੂੰ ਸੱਦੇ।
ਠੀਕ ਹੈ।
ਗਾਰੰਟੀ ਤੇਰੀ ਫੁੱਲ ਹੋਣੀ ਚਾਹੀਦੀ ਹੈ ਵੀ ਕਿਸੇ ਬੂਟੇ ਤੋਂ ਫੁੱਲ ਮਿਸ ਨਹੀਂ ਹੋਣਾ ਚਾਹੀਦਾ।
ਅੱਛਾ।
ਹਾਂ।
ਲੈ ਬਾਈ, ਫੇਰ ਤਾਂ ਤਾਂ ਉਹ ਗੱਲ ਕਰਤੀ।
ਹੂੰ।
ਕੋਈ ਦੋਧੀ ਤੋਂ ਕੋਈ ਦੁੱਧ ਲੈਣ ਲੱਗ ਗਿਆ।
ਹੂੰ।
ਉਹ ਦੋਧੀ ਨੂੰ ਕਹਿੰਦਾ, ਮੈਨੂੰ ਚਵਾਨੀ ਦਾ ਦੁੱਧ ਪਾ ਦੇ।
ਅੱਛਾ।
ਦੋਧੀ ਨੇ ਪਾਤਾ।
ਹੂੰ।
ਅਗਲੇ ਦਿਨ ਉਹ ਦੋਧੀ ਨੂੰ ਆ ਕੇ ਕਹਿੰਦਾ, ਕਹਿੰਦਾ ਯਾਰ ਤੇਰੇ ਦੁੱਧ 'ਚ ਤਾਂ ਲੀਰਾਂ ਨਿਕਲੀ ਗਈਆਂ।
ਹੂੰ। ਅੱਛਾ।
ਹਾਂ, ਫਿਰ ਦੋਧੀ ਕਹਿੰਦਾ, ਚਵਾਨੀ ਦਾ ਤੂੰ ਦੁੱਧ ਲੈ, ਹੁਣ ਉਹਦੇ ਚੋਂ ਲੀਰਾਂ ਹੀ ਨਿਕਲਣਗੀਆਂ, ਥਾਨ ਥੋੜੀ ਨਾ ਨਿਕਲੂ। ਹੁਣ ਉਹ ਗੱਲ ਤੂੰ ਕਰਦਾ ਹੈ।
ਹਾਂ।
ਹੁਣ ਹੈਗਾ ਇਹ ਦੋ ਪੀੜੀਆਂ ਦਾ ਥਾਂ।
ਹੂੰ।
ਉਹ ਚ ਤੂੰ ਕਹਿੰਦਾ ਲੈ ਮੈਂ ਵਿਆਹ ਵਾਲੀਆਂ ਗੱਡੀਆਂ ਦੀ ਡੈਕੋਰੇਸ਼ਨ ਕਰਿਆ ਕਰੂੰ।
ਹਾਂ।
ਜੇ ਤੂੰ ਡੈਕੋਰੇਸ਼ਨ ਕਰਨੀ ਐ, ਮੇਰੀ ਮੰਨ ਗੱਲ।
ਹੂੰ। ਹਾਂ ਕੀ?
ਤੂੰ ਨਾ ਮੇਲੇ ਤੋਂ ਜਵਾਕਾਂ ਦੇ ਖੇਡਣ ਵਾਲੀਆਂ ਦਸ ਪੰਦਰਾਂ ਗੱਡੀਆਂ ਲਿਆ।
ਹੂੰ। ਅੱਛਾ।
ਉਹਨਾਂ ਤੇ ਫੁੱਲਾਂ ਦੀ ਇੱਕ ਇੱਕ ਪੱਤੀ ਚ ਪੇ ਦੇ।
ਹੂੰ।
ਫਿਰ ਤੂੰ ਐ ਕਹਿ ਦੀ, ਮੇਰੇ ਕੋਲੇ ਡੈਕੋਰੇਸ਼ਨ ਵਾਲੀਆਂ ਵਿਆਹ ਵਾਸਤੇ ਗੱਡੀਆਂ ਤਿਆਰ ਨੇ, ਜਿਹਨੇ ਲੈ ਕੇ ਜਾਣੀਆਂ ਨੇ ਲੈ ਜਾਓ।
ਹੂੰ। ਉਹ ਭਰਾਵਾ।
ਹਾਂ।
ਆ ਤੇਰੀ ਸਾਈਕਲੀ ਤੇ ਜਿਹੜੇ ਬੂਟੇ ਨੇ, ਇਹ ਕਿੰਨੇ ਕਿੰਨੇ ਵਾਲੇ ਨੇ?
ਹਾਂ, ਦੇਖ ਬਾਈ, ਜਿਹੜਾ ਆਹ ਹੈ ਇਹ ਤਾਂ ਹੈਗਾ ਚਾਰ ਸੌ ਅੱਸੀ ਰੁਪਈਆਂ ਦਾ।
ਅੱਛਾ।
ਦੂ- ਦੂਜੇ ਜੇ ਤੂੰ ਸੌਦਾ ਕਰ ਲਿਆ ਤਾਂ ਤੈਨੂੰ ਦਿਖਾ ਦੂੰ, ਯਾਨੀ ਕਿ ਵੀ ਸਾਢੇ ਤਿੰਨ ਸੌ ਤੋਂ ਘੱਟ ਦਾ ਕੋਈ ਨਹੀਂ।
ਅੱਛਾ।
ਹਾਂ।
ਠੀਕ ਹੈ, ਤੂੰ ਮੈਨੂੰ ਐ ਕਰ, ਤੂੰ ਕੋਈ ਪੰਜਾਹ ਕੁ ਰੁਪਈਆਂ ਵਾਲਾ ਬੂਟਾ ਦਿਖਾ ਮੈਨੂੰ।
ਹਾਂ। ਉਹ ਭਰਾਵਾ, ਪਿੱਛੇ ਹਟ ਕੇ ਗੱਲ ਕਰ, ਸੌ ਰੁਪਈਆਂ ਦਾ ਤਾਂ ਮੈਂ ਤੇਲ ਹੀ ਲਾਇਆ ਆ।
ਤੂੰ ਸੌ ਦਾ ਕਾਹ ਚ ਲਾਇਆ ਆ? ਆਇਆ ਤਾਂ ਤੂੰ ਸਾਈਕਲੀ ਤੇ ਐ।
ਓਏ ਭਰਾਵਾ ਦੇਖ, ਸਵੇਰੇ ਉੱਠਿਆ, ਉੱਠ ਕੇ ਨਹਾਤਾ, ਨਹਾ ਕੇ ਪਿੰਡੇ ਤੇ ਤੇਲ ਲਾਇਆ, ਕੇਸਾਂ ਤੇ ਤੇਲ ਲਾਇਆ, ਫਿਰ ਤੇਲ ਮੈਂ ਦੀਵੇ 'ਚ ਪਾਇਆ ਮੱਥਾ ਟੇਕਣ ਵਾਸਤੇ ਵੀ ਵਧੀਆ ਗਾਹਕ ਮਿਲੇ। ਹੋਰ ਇਹਨੇ ਤਾਂ ਮੈਂ ਤੇਲ ਹੀ ਫੂਕ ਆਇਆ।
ਦੇਖ ਮਾਲੀ, ਗੱਲ ਇਹ ਹੈ ਵੀ ਆਪਾਂ ਨੇ ਇਹੋ ਜਿਹੇ ਤਰੀਕੇ ਨਾਲ ਬੂਟੇ ਲਗਾ ਕੇ ਫੁੱਲਵਾੜੀ ਤਿਆਰ ਕਰਨੀ ਹੈ ਵੀ ਵਾਹਵਾ ਵਾਹਵਾ ਹੀ ਹੋ ਜੇ, ਬਸ ਪੂਰਾ ਐ ਹੋ ਜੇ ਵੀ ਜੇ ਫੁੱਲ ਲਵਾਉਣੇ ਨੇ ਤਾਂ ਉਹ ਪਾਰਕ ਦੇ ਵਿੱਚੋਂ, ਨਰਸਰੀ ਦੇ ਵਿੱਚੋਂ ਜਿਹੜੀ ਹੁਣ ਲਵਾਈ ਹੈ, ਮੇਰਾ ਨਾਂ ਚੱਲੇ।
ਭਾਈ ਤੂੰ ਨਾਂ ਦੀ ਕੀ ਗੱਲ ਕਰਤੀ, ਆਪਣੇ ਚਾਲੀ ਪੰਜਾਹ ਕਿਲੋਮੀਟਰ ਦੇ ਦਾਇਰੇ 'ਚ ਜਿੰਨੀਆਂ ਵੀ ਉਬਰ ਸਿਟੀਆਂ ਨੇ ਉਹਨਾਂ ਸਾਰੀਆਂ ਦੇ ਬਗੀਚੇ ਮੈਂ ਹੀ ਤਿਆਰ ਕਰੇ।
ਹੂੰ ਠੀਕ ਹੈ।
ਉੱਥੇ ਫੁੱਲ ਵੀ ਮੈਂ ਹੀ ਲਾ ਕੇ ਆਇਆ, ਬੂਟੇ ਵੀ ਮੈਂ ਹੀ ਲਾ ਕੇ ਆਇਆ।
ਅੱਛਾ ਅੱਛਾ, ਠੀਕ ਹੈ।
ਹਾਂ, ਇਹ ਤਾਂ ਬਾਈ ਤੂੰ ਐ ਲਾ ਲੈ, ਜਿਹੜਾ ਜਦੋਂ ਆਹ ਹੁਣ ਅੰਬਾਨੀ ਦੇ ਮੁੰਡੇ ਦਾ ਵਿਆਹ ਨਹੀਂ ਹੋ ਕੇ ਹਟਿਆ, ਉਹਦੀ ਗੱਡੀ ਤੇ ਜਿਹੜੇ ਫੁੱਲ ਲੱਗੇ ਸੀ ਉਹ ਵੀ ਮੇਰੀ ਨਰਸਰੀ ਚੋਂ ਹੀ ਲਾਏ ਸੀ।
ਹੂੰ ਹੂੰ ਹਾਂ, ਅੱਛਾ, ਠੀਕ
ਹਾਂ, ਉਹ ਮੇਰੀ ਤਿਆਰ ਕੀਤੇ ਹੋਏ ਫੁ- ਫੁੱਲ ਸੀਗੇ ਬਾਈ, ਐਡੇ ਐਡੇ ਫੁੱਲ।
ਠੀਕ ਹੈ। ਹੂੰ
ਮੇਰੇ ਫੁੱਲਾਂ ਨੂੰ ਕੋਈ ਅੱਜ ਤੱਕ ਨਿੰਦ ਨਹੀਂ ਪਾਇਆ
ਠੀਕ ਹੈ, ਮਤਲਬ ਮੰਨਿਆ ਹੋਇਆ ਤੂੰ।
ਪੂਰਾ।
ਅੱਛਾ ਅੱਛਾ, ਚੱਲ ਫਿਰ ਲੈ ਕੇ ਰੱਬ ਦਾ ਨਾਂ ਕਰ ਸ਼ੁਰੂ।
ਇਹ ਤਾਂ ਕੋਈ ਨਾ ਸ਼ੁਰੂ ਤੋਂ ਹੀ ਸ਼ੁਰੂ ਕਰ ਲੈਨੇ ਆ।
ਹਾਂ, ਸ਼ੁਰੂ ਤੋਂ ਸ਼ੁਰੂ ਕਰ ਲੈ ਚੱਲ।
ਹਾਂ ਚੱਲ ਚੰਗਾ, ਮੈਂ ਚੱਲਿਆ ਹੁਣ।
ਉਹ ਤੂੰ ਖੜ, ਤੂੰ ਹੁਣ ਬੂਟੇ ਲਾ ਕੇ ਨਹੀਂ ਜਾਂਦਾ?
ਲਾ ਕੇ ਜਾਊਂਗਾ, ਕੰਧ ਤੇ ਛਾਪ ਕੇ ਜਾਊਂਗਾ। ਉਹਨਾਂ ਨੂੰ ਦੇਖ ਕੇ ਮਨ ਪਰਚਾ ਲਿਆ ਕਰੀ ਆਪਦਾ। ਲਾ ਕੇ ਤਾਂ ਵੱਧ ਰਾਜੀ ਨਹੀਂ। ਫੁੱਲ ਤਾਂ ਮੈਂ ਬਹੁਤ ਦੇਖੇ ਨੇ, ਪਰ ਇਹੋ ਜਿਹਾ ਫੁੱਲ ਨਹੀਂ ਮੈਂ ਕਦੇ ਦੇਖਿਆ।
ਨਾ ਤੇਰਾ ਕਹਿਣ ਦਾ ਮਤਲਬ ਕੀ ਹੈ? ਕਿਹਨੂੰ ਕਹਿੰਦਾ ਤੂੰ?
ਤੈਨੂੰ।
ਖੜ ਜਾ, ਤੇਰੇ ਤਾਂ ਮੈਂ ਦਿੰਨਾ ਤੈਨੂੰ। ਉਹ ਰੁਕ ਜਾ ਤੂੰ।